ਮੰਮੀ, ਸੱਚ ਬਿੱਲੀ ਵਾਲੀ ਬਾਤ ਹੀ ਸੁਣਾ ਦੋ।
ਤੇ ਭਾਈ ਬਿੱਲੀ ਉਹ ਜਾ ਕੇ ਰਸਤੇ 'ਚ ਬਹਿ ਜਾਂਦੀ ਸੀ।
ਰਸਤੇ 'ਚ?
ਹਾਂ, ਵੀ ਉਹ ਸੂਣ ਵਾਲੀ ਸੀ, ਰਸਤੇ 'ਚ ਬਹਿ ਜਾਂਦੀ ਸੀ, ਆਪਦਾ ਘਰ ਬਣਾਉਂਦੀ ਸੀ ਉਹ।
ਅੱਛਾ।
ਤੇ ਉਹ ਬੈਠੀ ਰਸਤੇ 'ਚ ਤੇ ਕਾਨਿਆਂ ਦਾ ਗੱਡਾ ਭਰਿਆ ਹੁੰਦਾ ਸੀ।
ਅੱਛਾ।
ਉਹ ਕਹਿੰਦੇ, ਬਿੱਲੀਏ ਬਿੱਲੀਏ, ਪਾਸੇ ਹੋ ਜਾ, ਵੀ ਮਾਰੀ ਜਾਵੇਂਗੀ।
ਹੂੰ।
ਉਹ ਕਹਿੰਦੀ, ਮਾਰੀ ਜਾਊਂਗੀ, ਮਦਾਰੀ ਜਾਊਂਗੀ, ਰਾਜੇ ਦੇ ਪੇਸ਼ ਜਾਊਂਗੀ।
ਹੂੰ।
ਉਹ ਕਹਿੰਦਾ, ਦੂਜਾ ਭਾਈ ਕਹਿੰਦਾ, ਪਾ ਦੇ ਓਏ, ਦੋ ਕਾਨੇ ਪੈਣਗੇ।
ਹੂੰ।
ਜਦੋਂ ਪਾਉਣ ਲੱਗੇ, ਗੱਡੇ ਦਾ ਗੱਡਾ ਹੀ ਪੈ ਗਿਆ।
ਅੱਛਾ, ਕੰਨ 'ਚ? ਸਾਰਾ ਗੱਡਾ?
ਹੋਰ, ਕੰਨ 'ਚ ਗੱਡੇ ਦਾ ਗੱਡੇ, ਫਿਰ ਬਾਤ ਤਾਂ ਹੀ ਹੁੰਦੀ ਹੈ।
ਹਾਂ।
ਤੇ ਗੱਡੇ ਦਾ ਗੱਡਾ ਹੀ ਪੈ ਗਿਆ। ਚੱਲ ਬਾਗੀ ਲੈ ਕੇ। ਜਦੋਂ ਦੁਬਾਰੇ ਫੇਰ ਆ ਕੇ ਰਾਹ 'ਚ ਹੀ ਬਹਿ ਗਈ।
ਹੂੰ।
ਇਹ ਗੁੜ ਦਾ ਗੱਡਾ ਆਉਂਦਾ ਸੀ ਭਰਿਆ।
ਹੂੰ।
ਉਹ ਕਹਿੰਦੇ, ਬਿੱਲੀਏ ਬਿੱਲੀਏ, ਰਸਤੇ ਤੋਂ ਪਾਸੇ ਹੋ ਜਾ, ਵੀ ਅਸੀਂ ਲੰਘਣਾ।
ਹੂੰ।
ਤੇ ਉਹ ਕਹਿੰਦੀ ਹੈ ਕਿ ਪਹਿਲਾਂ ਮੇਰੇ ਕੰਨ ਦੀ ਕੋਕਲੀ ਭਰੋ ਤੇ ਮੈਂ ਫੇਰ ਉੱਠੂੰਗੀ।
ਅੱਛਾ।
ਤੇ ਉਹ ਦੂਜਾ ਕਹਿੰਦਾ ਕਿ ਪਾ ਦੇ ਓਏ ਗੁੜ ਦੀ ਡਲੀ, ਚੱਲ ਵੀ ਉਹ ਹੋ ਜੂਗੀ, ਉੱਠ ਖੜੂਗੀ।
ਹੂੰ।
ਉਹਨੇ ਕੀ ਉੱਠਣਾ ਸੀਗਾ, ਜਦੋਂ ਪਾਉਣ ਲੱਗੇ, ਗੱਡੇ ਦਾ ਗੱਡਾ ਹੀ ਪੈ ਗਿਆ ਉਹ।
ਉਹ ਵੀ ਸਾਰਾ ਗੱਡਾ ਕੰਨ 'ਚ ਪੈ ਗਿਆ।
ਉਹ ਵੀ ਸਾਰਾ ਕੰਨ 'ਚ ਪੈ ਗਿਆ। ਫੇਰ ਉਹਨੂੰ ਰੱਖ ਕੇ ਆ ਗਈ ਉਹ। ਫੇਰ ਚੌਲਾਂ ਦਾ ਗੱਡਾ ਆਉਂਦਾ ਸੀ। ਉਹ ਕਹਿੰਦੇ, ਬਿੱਲੀਏ ਬਿੱਲੀਏ, ਉੱਠ ਖੜ।
ਹੂੰ।
ਕਹਿੰਦੀ ਹੈ ਕਿ ਮੈਂ ਮਾਰੀ ਜਾਊਂਗੀ, ਮਦਾਰੀ ਜਾਊਂ, ਰਾਜੇ ਦੇ ਪਾਸ ਜਾਊਂਗੀ, ਤੇ ਵੀ ਨਹੀਂ, ਮੇਰੇ ਕੰਨ ਦੀ ਕੋਕਲੀ ਭਰ ਦਿਓ, ਮੈਂ ਤਾਂ ਫੇਰ ਜਾਊਂਗੀ।
ਹੂੰ। ਹੂੰ।
ਉਹ ਕਹਿੰਦਾ, ਪਾ ਦੇ, ਚੱਲ ਮੁੱਠੀ ਪਊਗੀ।
ਹੂੰ।
ਉਹ ਪਾਉਣ ਲੱਗੇ ਤੇ ਗੱਡੇ ਦਾ ਗੱਡਾ ਹੀ ਪੈ ਗਿਆ ਸਾਰਾ।
ਹੂੰ।
ਫਿਰ ਲੈ ਗਈ ਭਾਈ। ਉਹਨੇ ਕਾਨੇ ਜਿਹੜੇ ਕਾਨੇ ਲਗਾਈ ਸੀ, ਉਹਨਾਂ ਨਾਲ ਆਪਦੀ ਝੱਪਰੀ ਬਣਾ ਕੇ ਝੋਪੜੀ।
ਹੂੰ।
ਫਿਰ ਗੁੜ ਨਾਲ ਉਹਨੇ ਲਿਪ ਲਈ, ਚੌਲਾਂ ਨਾਲ ਚਿੱਪ ਲਈ।
ਹੂੰ। ਚਿੱਪ ਲਈ ਕਿਵੇਂ?
ਹਾਂ, ਵੀ ਉੱਤੇ ਲਾ ਲਿਆ।
ਅੱਛਾ।
ਚਿੱਪ ਲਈ, ਚਿੱਪ ਕੇ ਸਮਾਰ ਕੇ ਬਣਾ ਲਈ ਆਪਦੀ ਕੋਠਲੀ।
ਹੂੰ।
ਉਹਦੇ ਬਲੂੰਗੜੇ ਹੋ ਗਏ।
ਹੂੰ।
ਕਕਨੂ ਮਕਨੂ ਕਾਣਾ, ਤਿੰਨ ਬਲੂੰਗੜੇ ਸੀ ਉਹਦੇ।
ਹੂੰ।
ਚੱਲ ਭਈ ਉਹ ਜਾਇਆ ਕਰੇ ਤੇ ਉਹਨਾਂ ਨੂੰ ਕਹਿੰਦੀ ਵੀ ਜਦੋਂ ਮੈਂ ਕਹਿ ਕੇ ਬੋਲ ਮਾਰਿਆ ਕਰੂੰ, ਉਦੋਂ ਬਾਰ ਖੋਲਿਆ ਕਰੋ। ਗੁੜ ਨਾਲ ਲਿੱਪੀ, ਚੌਲਾਂ ਨਾਲ ਚਿੱਪੀ, ਪੁੱਤ ਬਲੂੰਗੜਿਓ ਬਾਰ ਖੋਲੋ, ਮੈਂ ਤੁਹਾਡੀ ਮਾਈ ਆਈ।
ਹੂੰ।
ਜਦੋਂ ਉਹ ਆਪਦਾ ਆਇਆ ਕਰੇ ਤੇ ਬਾਰ ਖੋਲ ਦਿਆ ਕਰਨ। ਕੋਈ ਦਿਨ ਹੋਇਆ ਤੇ ਗਿੱਦੜ ਸੁਣਿਆ ਕਰੇ ਬਾਜਾਂ ਵੀ ਕਿੱਥੇ ਐ ਇਹਦੇ ਬਲੂੰਗੜੇ।
ਅੱਛਾ। ਹਾਂ।
ਚੱਲ ਉਹ ਲੁੱਕ ਕੇ ਸੁਣਨ ਲੱਗ ਗਿਆ।
ਹੂੰ।
ਇੱਕ ਦਿਨ ਆ ਕੇ ਉਹਨੂੰ ਬੋਲਿਆ, ਕਕਨੂ ਮਕਨੂ ਪੁੱਤ ਬਲੂੰਗੜਿਓ ਬਾਰ ਖੋਲੋ, ਹੈਂ।
ਭਾਜੀ
ਬਾਜ ਬਣਾ ਕੇ, ਹਾਂ। ਤੇ ਉਹ ਜਿਹੜਾ ਸੀਗਾ ਕਕਨੂ ਮਕਨੂ ਵਰਗੇ, ਉਹ ਕਹਿੰਦੇ ਕਿ ਖੋਲ ਦਈਏ, ਓਏ ਆਪਣੀ ਮਾਂ ਹੈ। ਕਾਣਾ ਕਹਿੰਦਾ, ਆਪਣੀ ਮਾਂ ਨੀ ਗੀ, ਨਾ ਖੋਲੋ। ਭਾਈ ਉਹਨਾਂ ਨੇ ਖੋਲਤਾ ਤੇ ਕਾਣਾ ਤਾਂ ਚੱਕੀ ਥੱਲੇ ਵੜ ਗਿਆ।
ਹੂੰ।
ਉਹਨਾਂ ਨੂੰ ਖਾ ਗਿਆ ਉਹ।
ਉਹ ਦੋ ਬਲੂੰਗੜੇ ਖਾ ਗਿਆ ਗਿੱਦੜ?
ਹਾਂ, ਕਕਨੂ ਮਕਨੂ ਵਰਗਿਆਂ ਨੂੰ ਖਾ ਗਿਆ।
ਹੂੰ।
ਖਾ ਕੇ ਤੇ ਜਾ ਕੇ ਖੇਤਾਂ 'ਚ ਪੈ ਗਿਆ ਟਾਹਲੀ ਥੱਲੇ।
ਹੂੰ।
ਜਦੋਂ ਉਹਦੀ ਮਾਂ ਆਈ ਤੇ ਉਹਨੇ ਬਾਰ ਖੋਲਿਆ ਕਿ ਬਾਰ ਖੋਲੋ ਵੀ, ਉਹਨੇ ਆ ਕੇ ਫੇਰ ਆਖਿਆ, ਕਕਨੂ ਮਕਨੂ ਪੁੱਤ ਬਲੂੰਗੜੇ ਬਾਰ ਖੋਲੋ, ਮੈਂ ਤੁਹਾਡੀ ਮਾਂ ਆਈ।
ਹੂੰ।
ਤੇ ਉਹ ਕਹਿੰਦਾ ਕਿ ਤੂੰ ਤਾਂ ਮੈਨੂੰ ਕੁੱਟੇਂਗੀ, ਮੈਂ ਨਹੀਂ ਬਾਰ ਖੋਲਦਾ।
ਅੱਛਾ।
ਉਹ ਕਹਿੰਦੀ ਵੀ ਨਹੀਂ ਕੁੱਟਦੀ, ਤੂੰ ਬਾਰ ਖੋਲ ਮੈਨੂੰ, ਵੀ ਕੀ ਗੱਲ ਆ।
ਹੂੰ।
ਉਹ ਕਹਿੰਦਾ ਵੀ ਐਂ ਕਰਕੇ ਵੀ ਸ਼ੇਰ ਆਇਆ ਸੀ ਤੇ ਵੀ ਉਹਨਾਂ ਨੂੰ ਖਾ ਗਿਆ। ਤੇ ਵੀ ਉਹ ਆਇਆ ਸੀ ਤੇ ਇਹਨਾਂ ਨੂੰ ਖਾ ਗਿਆ।
ਗਿੱਦੜ? ਹਾਂ।
ਤੇ ਉਹ ਕਹਿੰਦੀ ਹੈ ਕਿ ਕਿੱਧਰ ਨੂੰ ਗਿਆ? ਕਹਿੰਦਾ ਕਿ ਵੀ ਐਂ ਗਿਆ ਖੇਤਾਂ ਦੇ ਰਾਹ ਨਿਆਂਗਾ ਨੂੰ ਹੈ। ਤੇ ਚੱਲ ਭਾਈ ਉਹਨੇ ਮੂੰਗਲੀ ਚੱਕੀ, ਚੱਕ ਕੇ ਲਿਜਾ ਕੇ।
ਮੂੰਗਲੀ ਕੀ?
ਮੂੰਗਲੀ, ਮੂਲੀ ਹੁੰਦੀ, ਮੂੰਗਲੀ ਹੁੰਦੀ, ਅੱਗੇ ਉਹਦੇ ਨਾਲ ਉਹ ਕੁੱਟਦੀਆਂ ਹੁੰਦੀਆਂ ਛੋਲੇ ਛੋਲੇ। ਚੱਲ ਭਾਈ ਉਹਨੇ ਚੱਕੀ ਨਾਲੇ ਰਾਹੀਆਂ ਪਾਂਘਾਂ ਨੂੰ ਖਾ ਗਿਆ ਉਹ, ਜਿਹੜੇ ਲੰਘਦੇ ਟੱਪਦੇ ਸੀ। ਚੱਕੀ ਮੂੰਗਲੀ ਉਹਨੇ ਭਾਈ, ਗਈ ਖੇਤਾਂ ਵੱਲ ਬਿੱਲੀ, ਜਾ ਕੇ ਗਿੱਦੜ ਦੇ ਢਿੱਡ 'ਚ ਮਾਰੀ। ਜਦੋਂ ਢਿੱਡ 'ਚ ਮਾਰੀ, ਸਾਰੇ ਨਾਲ ਤਾਂ ਰਾਹੀ ਪੰਧ ਨਿਕਲਿਆ ਨਾ ਉਹਦੇ ਬਲੂੰਗੜੇ ਨਿਕਲਿਆ ਤੇ ਲੈ ਕੇ।
ਜਿਉਂਦੇ?
ਹਾਂ, ਜਿਉਂਦੇ ਲੈ ਕੇ।
ਮਰੇ ਨੀ ਉਹ?
ਲੈ ਕੇ ਉਹ ਘਰੇ ਆ ਗਈ। ਬਾਤਾਂ ਤਾਂ ਫਿਰ ਆਈਂ ਹੁੰਦੀਆਂ। ਤੇ ਫਿਰ ਭਾਈ ਲਿਪਣਾ ਸੀ ਕੋਠਲਾ ਤੇ ਲਿਪ ਲਈ ਸਵਾਤ, ਤੋਂ ਪੈ ਗਈ ਰਾਤ।
ਬਸ ਐਡੀ ਮੇਰੀ ਬਾਤ।
ਐਡੀ ਮੇਰੀ ਬਾਤ।
ਅੱਛਾ, ਇੱਕ ਹੋਰ ਸੁਣਾ ਦੋ ਕੋਈ।
10 ਵੱਜੇ ਪਏ ਆ, ਹੁਣ ਬਾਤਾਂ ਦਾ ਟਾਈਮ ਹੈ।
ਹਾਂਜੀ ਭਾਈ, ਸਾਰਿਆਂ ਦਾ ਧੰਨਵਾਦ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਆਪਾਂ ਪੰਜਾਬੀ ਨਾਲ ਜੋੜਦੇ ਹਾਂ ਤੇ ਇਹ ਬਾਤ ਤਾਂ ਹੀ ਪਾਈ ਵੀ ਛੋਟੇ ਹੁੰਦੇ ਆਪਾਂ ਬਾਤਾਂ ਪਾਉਂਦੇ ਸੀ। ਚੰਗਾ ਲੱਗਾ ਤਾਂ ਸਬਸਕ੍ਰਾਈਬ ਕਰ ਦਿਓ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ।
ਧੰਨਵਾਦ ਜੀ।